ਥੋੜਾ ਜਿਹਾ ਮੀਂਹ ਪੈਂਦਾ ਨਹੀਂ ਤੇ ਖੀਰ ਪੂੜੇ ਬਣਨੇ ਸ਼ੁਰੂ ਹੋ ਜਾਂਦੇ ਆ। ਅੱਜ ਆਪਾਂ ਵੀ ਬਣਾਏ ਆ ਮਜ਼ੇਦਾਰ ਜੇ ਖੀਰ ਪੂੜੇ। ਟੇਸਟੀ ਕਿੰਨੇ ਆ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪਰ ਕਈਆਂ ਨੂੰ ਬਣਾਉਣ ਵਿੱਚ ਬੜੀ ਦਿੱਕਤ ਆਉਂਦੀ ਹੈ। ਬੜੇ ਆਸਾਨ ਤਰੀਕੇ ਨਾਲ ਬਣਾਵਾਂਗੇ ਤੇ ਮਿੰਟਾਂ ਵਿੱਚ ਬਣ ਕੇ ਤਿਆਰ ਹੋ ਜਾਣਗੇ ਤੇ ਹਰੇਕ ਤੋਂ ਬਣਨਗੇ ਜਿਨ੍ਹਾਂ ਨੇ ਕਦੇ ਨਹੀਂ ਬਣਾਏ। ਇੰਨੇ ਜ਼ਿਆਦਾ ਸੌਫਟ ਹੋਣਗੇ, ਜਿਵੇਂ ਮਰਜ਼ੀ ਹੱਥਾਂ ਵਿੱਚ ਇਹਨੂੰ ਫੋਲਡ ਕਰ ਲਓ, ਨਾ ਹੀ ਟੁੱਟਣਗੇ ਤੇ ਜਦੋਂ ਤੁਸੀਂ ਖਾ ਕੇ ਦੇਖ ਲਏ, ਸਵਾਦ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂਗਾ। ਤੇ ਆਓ ਫਿਰ ਬਣਾਉਣੇ ਸ਼ੁਰੂ ਕਰਦੇ ਹਾਂ। ਮੀਂਹ ਵੀ ਪੂਰੇ ਜੋਰਾਂ ਸ਼ੋਰਾਂ ਤੇ ਪੈ ਰਿਹਾ ਸੀ ਤੇ ਆਪਾਂ ਇਹਦੇ ਲਈ ਲਵਾਂਗੇ ਇੱਕ ਕੌਲੀ ਗੁੜ ਦੀ। ਗੁੜ ਨੂੰ ਆਪਾਂ ਕੁੱਟ ਕੇ ਕੌਲੀ ਦੇ ਵਿੱਚ ਪਾਇਆ ਤਾਂ ਕਿ ਇਹਦਾ ਜਿਹੜਾ ਨਾਪ ਹੈ ਸਹੀ ਤਰੀਕੇ ਨਾਲ ਲਿਆ ਜਾ ਸਕੇ, ਕਿਉਂਕਿ ਗੁੜ ਜੇ ਜ਼ਿਆਦਾ ਪੈ ਗਿਆ ਤਾਂ ਤੁਹਾਡੇ ਪੂੜੇ ਜਿਹੜੇ ਤਵੇ ਨਾਲ ਚਿਪਣੇ ਸ਼ੁਰੂ ਹੋ ਜਾਣਗੇ। ਫਿਰ ਆਪਾਂ ਇਹਦੇ ਵਿੱਚ ਡੇਢ ਗਲਾਸ ਪਾਇਆ ਪਾਣੀ ਦਾ ਤੇ ਇਹਨੂੰ ਦੋ ਚਾਰ ਘੰਟਿਆਂ ਲਈ ਭਿਉਂ ਕੇ ਰੱਖਤਾ। ਤੁਸੀਂ ਚਾਹੋ ਤਾਂ ਇਹਨੂੰ ਗਰਮ ਕਰਕੇ ਫਿਰ ਠੰਡਾ ਕਰ ਸਕਦੇ ਹੋ, ਤੁਹਾਡੀ ਮਰਜ਼ੀ। ਅੱਧੀ ਕੌਲੀ ਲਈ ਆਪਾਂ ਟੁੱਟਵੇਂ ਬਾਸਮਤੀ ਚਾਵਲਾਂ ਦੀ। ਇਹਨੂੰ ਚੰਗੀ ਤਰ੍ਹਾਂ ਆਪਾਂ ਪਾਣੀ ਵਿੱਚ ਤਿੰਨ ਚਾਰ ਵਾਰੀ ਮਸਲ ਮਸਲ ਕੇ ਧੋ ਲਾਂਗੇ ਤਾਂ ਕਿ ਚਾਵਲ ਆ ਜਿਹੜੇ ਬਿਲਕੁਲ ਸਾਫ਼ ਹੋ ਜਾਣ। ਉਸ ਤੋਂ ਬਾਅਦ ਇਹਨੂੰ ਕਿਸੇ ਵੀ ਖੁੱਲੇ ਜਿਹੇ ਭਾਂਡੇ ਵਿੱਚ ਪਾ ਲਿਓ ਤੇ ਵਿੱਚ ਦੋ ਗਲਾਸ ਪਾ ਦਿਓ ਦੁੱਧ ਦੇ ਤੇ ਵੀਹ ਤੋਂ ਪੱਚੀ ਮਿੰਟਾਂ ਲਈ ਭਿਉਂ ਕੇ ਰੱਖ ਦਿਓ। ਖੀਰ ਬਣਾਉਂਦੇ ਬਣਾਉਂਦੇ ਤੁਹਾਨੂੰ ਥੋੜ੍ਹੀਆਂ ਜਿਹੀਆਂ ਗੱਲਾਂ ਦੱਸਾਂਗੇ, ਕਿਉਂਕਿ ਖੀਰ ਤੁਸੀਂ ਰੋਜ਼ਾਨਾ ਹੀ ਬਣਾਉਂਦੇ ਹੋ, ਪਰ ਆਪਾਂ ਪੂੜੇ ਤੁਹਾਨੂੰ ਬੜੀ ਡਿਟੇਲ 'ਚ ਦੱਸਾਂਗੇ, ਕਿਉਂਕਿ ਬੜੀਆਂ ਭੈਣਾਂ ਦੇ ਕਮੈਂਟ ਸੀ ਕਿ ਸਾਡੇ ਤੋਂ ਪੂੜੇ ਜਿਹੜੇ ਵਧੀਆ ਤਰੀਕੇ ਨਾਲ ਨਹੀਂ ਬਣਦੇ। ਆਪਣਾ ਗੁੜ ਹੈ ਜਿਹੜਾ ਚੰਗੀ ਤਰ੍ਹਾਂ ਪਾਣੀ ਵਿੱਚ ਮੈਲਟ ਹੋ ਗਿਆ। ਉਸ ਤੋਂ ਬਾਅਦ ਇਹਨੂੰ ਛਾਨਣੀ ਰਾਹੀਂ ਤੁਸੀਂ ਛਾਣ ਲਿਓ ਤਾਂ ਕਿ ਇਹਦੇ ਵਿੱਚ ਕੋਈ ਵੀ ਕਣ ਵਗੈਰਾ ਹੋਵੇ ਤਾਂ ਬਾਹਰ ਨਿਕਲ ਜੇ। ਜਿਹੜੀਆਂ ਵੀ ਛੋਟੀਆਂ-ਛੋਟੀਆਂ ਡਲੀਆਂ ਜਿਹੀਆਂ ਰਹਿ ਗਈਆਂ, ਉਹਦੇ ਵਿੱਚ ਆਪਾਂ ਇਹੀ ਮਿੱਠਾ ਪਾਣੀ ਪਾ ਕੇ ਚਮਚ ਦੇ ਨਾਲ ਚੰਗੀ ਤਰ੍ਹਾਂ ਮੈਸ਼ ਕਰ ਦਾਂਗੇ, ਕਿਉਂਕਿ ਇਹ ਸੌਫਟ ਤਾਂ ਹੋ ਹੀ ਚੁੱਕੀਆਂ ਨੇ। ਉਸ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਫੇਰ ਆਪਾਂ ਦੁਬਾਰਾ ਛਾਨਣੀ ਰਾਹੀਂ ਛਾਣ ਲਾਂਗੇ। ਇੱਕੋ ਵਾਰੀ ਵਿੱਚ ਜ਼ਿਆਦਾ ਪਾਣੀ ਤੁਸੀਂ ਬਿਲਕੁਲ ਨਾ ਪਾਇਓ। ਐਨੇ ਹੀ ਆਪਣਾ ਦੁੱਧ ਜਿਹੜਾ ਗਰਮ ਹੋ ਚੁੱਕਿਆ। ਤਿੰਨ ਕਿਲੋ ਦੁੱਧ ਦੇ ਵਿੱਚ ਆਪਾਂ ਅੱਧੀ ਕੌਲੀ ਚਾਵਲਾਂ ਦੀ ਲਈ ਹੈ। ਇਹਦੇ ਨਾਲ ਬਹੁਤ ਵਧੀਆ ਖੀਰ ਬਣ ਕੇ ਤਿਆਰ ਹੋਊਗੀ। ਸਾਰੇ ਚਾਵਲਾਂ ਨੂੰ ਆਪਾਂ ਚੰਗੀ ਤਰ੍ਹਾਂ ਦੁੱਧ ਵਿੱਚ ਮਿਕਸ ਕਰਤਾ। ਜਦੋਂ ਇਹ ਚੰਗੀ ਤਰ੍ਹਾਂ ਉਬਾਲੇ ਲੈਣ ਲੱਗ ਗਿਆ, ਫਿਰ ਦੋ ਇਲਾਇਚੀਆਂ ਤੇ ਦੋ ਚਾਰ ਵਿੱਚ ਲੌਂਗ ਪਾ ਕੇ ਗੈਸ ਦੀ ਫਲੇਮ ਮੀਡੀਅਮ ਟੂ ਸਲੋ ਰੱਖਾਂਗੇ ਤੇ ਇਹਨੂੰ ਇੱਕ ਸਾਈਡ ਤੇ ਆਪਾਂ ਪੱਕਣ ਲਈ ਰੱਖ ਦਾਂਗੇ, ਕਿਉਂਕਿ ਖੀਰ ਹੈ ਜਿਹੜੀ ਹੌਲੀ ਹੌਲੀ ਪੱਕਦੀ ਹੈ ਤੇ ਟਾਈਮ ਕਾਫੀ ਲੱਗਦਾ। ਉਸ ਤੋਂ ਬਾਅਦ ਆਪਾਂ ਇੱਕ ਕੌਲੀ ਗੁੜ ਲਈ ਸੀ, ਦੋ ਕੌਲੀਆਂ ਲੈਣੀਆਂ ਤੁਸੀਂ ਆਟੇ ਦੀਆਂ। ਇਹਦੇ ਵਿੱਚ ਆਟਾ ਜ਼ਿਆਦਾ ਨਾ ਪਾਇਓ ਤੇ ਨਾ ਹੀ ਤੁਸੀਂ ਗੁੜ ਜ਼ਿਆਦਾ ਪਾਉਣਾ, ਦੋਨਾਂ ਚੀਜ਼ਾਂ ਦਾ ਧਿਆਨ ਰੱਖਣਾ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰਾਂਗੇ, ਹੌਲੀ ਹੌਲੀ ਪਾਣੀ ਪਾਵਾਂਗੇ, ਇੱਕੋ ਸਾਰ ਜ਼ਿਆਦਾ ਪਾਣੀ ਨਾ ਪਾਇਓ, ਨਹੀਂ ਤਾਂ ਇਹਦੀਆਂ ਗੱਠਾਂ ਬਣ ਜਾਣਗੀਆਂ। ਗੁੜ ਵਾਲਾ ਸਾਰਾ ਪਾਣੀ ਇੱਕ ਵਾਰੀ ਤੁਸੀਂ ਇਹਦੇ ਵਿੱਚ ਪਾ ਦੇਣਾ ਤਾਂ ਕਿ ਮਿਠਾਸ ਪੂਰੀ ਵਧੀਆ ਰਹੇ, ਕਿਉਂਕਿ ਜੇ ਗੁੜ ਘੱਟ ਰਹਿ ਗਿਆ ਤਾਂ ਇਹ ਫਿੱਕੇ ਜੇ ਵਧੀਆ ਨਹੀਂ ਲੱਗਣੇ, ਜੇ ਗੁੜ ਜ਼ਿਆਦਾ ਹੋ ਗਿਆ ਤਾਂ ਇਹ ਤਵੇ ਨਾਲ ਚਿਪਣ ਲੱਗ ਜਾਣਗੇ। ਇਸ ਕਰਕੇ ਇਹ ਗੱਲ ਦਾ ਤੁਸੀਂ ਖਾਸ ਧਿਆਨ ਦੇਣਾ। ਇੱਕ ਕੌਲੀ ਗੁੜ ਦੀ ਤੇ ਦੋ ਕੌਲੀਆਂ ਆਟੇ ਦੀਆਂ। ਡੇਢ ਗਲਾਸ ਪਾਣੀ ਦੇ ਵਿੱਚ ਆਪਾਂ ਭਿਓਤਾ ਸੀ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਾਂਗੇ।
ਗੱਠਾਂ ਵਗੈਰਾ ਨੂੰ ਚੰਗੀ ਤਰ੍ਹਾਂ ਮਾਰ ਦਾਂਗੇ। ਉਸ ਤੋਂ ਬਾਅਦ ਆਪਾਂ ਸਾਰਾ ਹੀ ਗੁੜ ਵਾਲਾ ਪਾਣੀ ਇਹਦੇ ਵਿੱਚ ਪਾਤਾ। ਜਦੋਂ ਇਹ ਸਾਰਾ ਮਿੱਠਾ ਪਾਣੀ ਇਹਦੇ ਵਿੱਚ ਮਿਕਸ ਹੋ ਗਿਆ, ਫਿਰ ਤੁਸੀਂ ਇਹ ਦੇਖਣਾ ਕਿ ਇਹ ਘੋਲ ਕਿੰਨਾ ਕੁ ਗਾੜਾ ਹੈ, ਕਿੰਨਾ ਕੁ ਪਤਲਾ ਹੈ। ਪੂੜਿਆਂ ਦੇ ਹਿਸਾਬ ਨਾਲ ਤੁਸੀਂ ਇਹਨੂੰ ਰੱਖਣਾ, ਨਾ ਜ਼ਿਆਦਾ ਪਤਲਾ ਕਰਨਾ, ਨਾ ਜ਼ਿਆਦਾ ਗਾੜਾ। ਫਿਰ ਜ਼ਰੂਰਤ ਦੇ ਮੁਤਾਬਕ ਆਪਾਂ ਥੋੜਾ ਜਿਹਾ ਸਿੰਪਲ ਪਾਣੀ ਇਹਦੇ ਵਿੱਚ ਮਿਕਸ ਕਰਾਂਗੇ। ਉਸ ਤੋਂ ਬਾਅਦ ਜੀ ਗਲਾਸ ਦਾ ਚੌਥਾ ਹਿੱਸਾ ਇਹਦੇ ਵਿੱਚ ਪਾਵਾਂਗੇ ਦੁੱਧ, ਕਿਉਂਕਿ ਇੱਕ ਭੈਣ ਦਾ ਕਮੈਂਟ ਸੀ ਕਿ ਤੁਸੀਂ ਦੁੱਧ ਵਾਲੇ ਪੂੜੇ ਬਣਾਇਓ ਦੁੱਧ ਵਿੱਚ ਪਾ ਕੇ। ਜੇ ਤੁਸੀਂ ਇਕੱਲੇ ਬਣਾਉਣੇ ਚਾਹੋ ਤਾਂ ਉਹ ਵੀ ਇੰਨੇ ਹੀ ਟੇਸਟੀ ਬਣਦੇ ਆ, ਪਰ ਜੇ ਦੁੱਧ ਪਾ ਦੋਗੇ ਥੋੜੇ ਜਿਹੇ ਹੋਰ ਜ਼ਿਆਦਾ ਸੌਫਟ ਬਣ ਜਾਣਗੇ। ਗਲਾਸ ਦੇ ਚੌਥੇ ਹਿੱਸੇ ਤੋਂ ਜ਼ਿਆਦਾ ਦੁੱਧ ਨਾ ਪਾਇਓ, ਕਿਉਂਕਿ ਨਹੀਂ ਤਾਂ ਇਹਦੀ ਮਿਠਾਸ ਘਟ ਜਾਣੀ ਹੈ। ਹੁਣ ਪੂੜੇ ਬਣਾਉਣ ਲਈ ਸਭ ਤੋਂ ਆਸਾਨ ਤਰੀਕਾ, ਤੁਸੀਂ ਕੋਈ ਵੀ ਇੱਕ ਗੱਤਾ ਲੈ ਲਿਓ, ਉਹਦਾ ਛੋਟਾ ਜਿਹਾ ਪੀਸ ਲਿਓ, ਚਾਹੇ ਜਿਹਦੇ ਵਿੱਚ ਘਰ ਦਾ ਕੋਈ ਆਪਣਾ ਸਮਾਨ ਆਇਆ ਹੋਵੇ ਜਾਂ ਕਾਪੀ ਦੀ ਜਿਲਤ ਲੈ ਸਕਦੇ ਹੋ, ਤੇ ਉਹਨੂੰ ਇਸ ਤਰੀਕੇ ਨਾਲ ਤੁਸੀਂ ਕੱਟ ਲਿਓ। ਸਾਡੀਆਂ ਦਾਦੀਆਂ ਨਾਨੀਆਂ ਇਸੇ ਤਰ੍ਹਾਂ ਹੀ ਪੂੜੇ ਤਿਆਰ ਕਰਦੀਆਂ ਸੀ। ਸਿੰਪਲ ਤਰੀਕੇ ਨਾਲ ਤੁਹਾਡੇ ਹੱਥ ਨੂੰ ਵੀ ਕੋਈ ਇਹਦੇ ਨਾਲ ਪ੍ਰੋਬਲਮ ਨਹੀਂ ਆਊਗੀ। ਚੰਗੀ ਤਰ੍ਹਾਂ ਪੂੜੇ ਬਣ ਕੇ ਤਿਆਰ ਹੋਣਗੇ ਤੇ ਤੁਹਾਡਾ ਘੋਲ ਹੈ ਜਿਹੜਾ ਇੰਨਾ ਕੁ ਗਾੜਾ ਹੋਣਾ ਚਾਹੀਦਾ ਜਿਹੜਾ ਕਿ ਆਪਣੇ ਆਪ ਹੀ ਕੜਛੀ ਵਿੱਚੋਂ ਨੀਚੇ ਡਿੱਗੇ। ਉਸ ਤੋਂ ਬਾਅਦ ਜੀ ਆਪਾਂ ਤਵੇ ਉੱਪਰ ਅੱਧਾ ਚਮਚ ਲਗਾਵਾਂਗੇ ਸਰੋਂ ਦਾ ਤੇਲ ਦਾ। ਸਰੋਂ ਦਾ ਤੇਲ ਹੀ ਇਹਦੇ ਵਿੱਚ ਵਰਤਿਓ, ਇਹਦੇ ਨਾਲ ਹੀ ਪੂੜੇ ਟੇਸਟੀ ਬਣਦੇ ਆ। ਤੇ ਵੱਡੇ ਸਾਈਜ਼ ਦੀ ਕੜਛੀ ਲੈ ਲਿਓ ਜਿਹੜੀ ਆਪਾਂ ਨਾਰਮਲ ਘਰਾਂ ਦੇ ਵਿੱਚ ਵਰਤਦੇ ਆ। ਉਸ ਤੋਂ ਬਾਅਦ ਜੀ ਇਸ ਗੱਤੇ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਚਾਰੇ ਪਾਸੇ ਫੈਲਾ ਦਿਓ। ਜਿਹੋ ਜਿਹੀ ਤੁਸੀਂ ਸ਼ੇਪ ਦੇਣੀ ਚਾਹੋ ਉਸ ਹਿਸਾਬ ਨਾਲ ਹੌਲੀ ਹੌਲੀ ਕਰ ਦਿਓ। ਗੈਸ ਦੀ ਫਲੇਮ ਸਲੋ ਰੱਖਿਓ, ਜ਼ਿਆਦਾ ਤਵੇ ਨੂੰ ਗਰਮ ਤੁਸੀਂ ਬਿਲਕੁਲ ਨਹੀਂ ਕਰਨਾ, ਨਹੀਂ ਤਾਂ ਪੂੜੇ ਜਿਹੜੇ ਮੱਚ ਜਾਣਗੇ। ਇਸ ਤਰੀਕੇ ਨਾਲ ਹੌਲੀ ਹੌਲੀ ਫੈਲਾਉਂਦੇ ਜਾਇਓ, ਤੁਹਾਨੂੰ ਜਲਦਬਾਜ਼ੀ ਕਰਨ ਦੀ ਵੀ ਕੋਈ ਜ਼ਰੂਰਤ ਨਹੀਂ। ਫਿਰ ਕੋਈ ਕਾਟਨ ਦਾ ਤੁਸੀਂ ਕੱਪੜਾ ਲੈ ਲਿਓ ਤੇ ਉਹਨੂੰ ਸਰੋਂ ਦੇ ਤੇਲ ਵਿੱਚ ਡਿੱਪ ਕਰਕੇ ਥੋੜਾ ਥੋੜਾ ਸਾਈਡਾਂ ਤੇ ਲਗਾ ਦਿਓ। ਤੇ ਫਿਰ ਕਿਸੇ ਵੀ ਖੁਰਚਣੇ ਵਗੈਰਾ ਨਾਲ ਤੁਸੀਂ ਜਦੋਂ ਵੀ ਇਹਨੂੰ ਇੱਕ ਦੋ ਮਿੰਟਾਂ ਬਾਅਦ ਚੱਕੋਗੇ, ਹੌਲੀ ਹੌਲੀ ਦੇਖਦੇ ਰਹੋ, ਜਦੋਂ ਇਹ ਪੱਕ ਗਿਆ ਇਸ ਤਰੀਕੇ ਦਾ ਹੋ ਜਾਊਗਾ ਤਾਂ ਆਪਣੇ ਆਪ ਹੀ ਇਹਨੇ ਤਵੇ ਨੂੰ ਛੱਡ ਦੇਣਾ। ਉਸ ਤੋਂ ਬਾਅਦ ਇਹਦੀ ਉਲਟ ਪਲਟ ਕਰਕੇ ਪਕਾਉਂਦੇ ਜਾਇਓ। ਲੋਹੇ ਦਾ ਆਪਾਂ ਤਵਾ ਵਰਤਿਆ, ਕੋਈ ਨੋਨ ਸਟਿਕ ਤਵਾ ਨਹੀਂ ਵਰਤਿਆ। ਸਿੰਪਲ ਤਰੀਕੇ ਨਾਲ ਤੁਹਾਡੇ ਸਾਹਮਣੇ ਪੂੜਾ ਤਿਆਰ ਕੀਤਾ। ਇਹ ਤਰੀਕਾ ਵਰਤਦੇ ਜਾਓਗੇ, ਜਿਵੇਂ ਜਿਵੇਂ ਦੋ ਚਾਰ ਪੂੜੇ ਤੁਸੀਂ ਬਣਾ ਲਏ, ਹਿਸਾਬ ਤੁਹਾਨੂੰ ਆਪਣੇ ਆਪ ਹੀ ਆਉਂਦਾ ਜਾਊਗਾ। ਜਿਹੜਾ ਕੋਈ ਪੂੜੇ ਪਹਿਲੀ ਵਾਰ ਬਣਾ ਰਿਹਾ ਤਾਂ ਤਵੇ ਨੂੰ ਤੁਸੀਂ ਜ਼ਿਆਦਾ ਗਰਮ ਬਿਲਕੁਲ ਨਹੀਂ ਕਰਨਾ। ਜੇ ਤੁਸੀਂ ਇੱਕ ਪੂੜਾ ਉਤਾਰ ਲਿਆ, ਤੁਹਾਨੂੰ ਲੱਗਿਆ ਕਿ ਤਵਾ ਜ਼ਿਆਦਾ ਗਰਮ ਹੋ ਗਿਆ, ਤਾਂ ਗੈਸ ਨੂੰ ਬੰਦ ਕਰਕੇ ਤੁਸੀਂ ਇਸ ਘੋਲ ਨੂੰ ਉੱਪਰ ਪਾ ਦਿਓ। ਬਸ ਇੱਕੋ ਵਾਰੀ 'ਚ ਇੱਕ ਕੜਛੀ ਪਾ ਕੇ ਪਾ ਦਿਓ, ਚਾਹੇ ਕੌਲੀ ਦੀ ਵਰਤੋਂ ਕਰ ਲਿਓ, ਚਾਹੇ ਇਹਨੂੰ ਕੜਛੀ ਦੇ ਨਾਲ ਹੀ ਤੁਸੀਂ ਘੁਮਾ ਦਿਓ। ਪਰ ਸਭ ਤੋਂ ਜ਼ਿਆਦਾ ਵਧੀਆ ਤਰੀਕਾ ਇਹ ਕਾੜ ਵਾਲਾ ਹੀ ਹੈ। ਕਾੜ ਦੇ ਨਾਲ ਇਹਨੂੰ ਫੈਲਾਓਗੇ ਤੁਸੀਂ ਤਾਂ ਪੂੜਾ ਬਹੁਤ ਵਧੀਆ ਤਿਆਰ ਹੋਊਗਾ, ਕਿਉਂਕਿ ਜਦੋਂ ਆਪਾਂ ਇਹਦੇ ਉੱਪਰ ਕੌਲੀ ਜਾਂ ਕੋਈ ਬਾਟੀ ਜਾਂ ਕੜਛੀ ਨਾਲ ਇਹਨੂੰ ਕਰਦੇ ਹਾਂ ਤਾਂ ਕਈ ਵਾਰ ਜਿਹੜਾ ਘੋਲ ਹੈ ਆਪਣਾ ਉਹਦੇ ਨਾਲ ਹੀ ਚਿਪਕ ਜਾਂਦਾ। ਇਹ ਤਰੀਕਾ ਸਭ ਤੋਂ ਜ਼ਿਆਦਾ ਵਧੀਆ। ਸੂਤੀ ਕੱਪੜੇ ਨਾਲ ਥੋੜਾ ਥੋੜਾ ਸਾਈਡਾਂ ਤੇ ਤੇਲ ਲਗਾਉਂਦੇ ਜਾਇਓ।
ਉਸ ਤੋਂ ਬਾਅਦ ਖੁਰਚਣੇ ਨਾਲ ਜਦੋਂ ਵੀ ਇਹਨੂੰ ਚੱਕੋਗੇ, ਜਦੋਂ ਦੋ ਚਾਰ ਪੂੜੇ ਤੁਹਾਡੇ ਬਣ ਕੇ ਤਿਆਰ ਹੋ ਗਏ ਤਾਂ ਇਹਨਾਂ ਨੇ ਤਵੇ ਨੂੰ ਆਪਣੇ ਆਪ ਹੀ ਛੱਡ ਜਾਣਾ। ਹਰ ਵਾਰੀ ਤੁਹਾਨੂੰ ਜ਼ਿਆਦਾ ਤੇਲ ਲਗਾਉਣ ਦੀ ਕੋਈ ਜ਼ਰੂਰਤ ਹੀ ਨਹੀਂ ਪੈਣੀ। ਚਾਰ ਪੰਜ ਪੂੜਿਆਂ ਤੋਂ ਬਾਅਦ ਲਗਾਤਾਰ ਹੀ ਪੂੜੇ ਬਣਦੇ ਜਾਣਗੇ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਕਿ ਤੁਸੀਂ ਇੰਨੇ ਵਧੀਆ ਪੂੜੇ ਤਿਆਰ ਕਰ ਰਹੇ ਹੋ। ਤੇ ਬਣਾਉਣ ਵਿੱਚ ਵੀ ਇਹਨਾਂ ਨੂੰ ਬੜਾ ਮਜ਼ਾ ਆਉਂਦਾ ਹੈ। ਤਵੇ ਨੂੰ ਹੌਲੀ ਹੌਲੀ ਘੁਮਾਉਂਦੇ ਰਹੋ, ਜਿੱਥੇ ਮਤਲਬ ਗੈਸ ਵਿਚਾਲੇ ਜ਼ਿਆਦਾ ਹੁੰਦਾ ਤਾਂ ਇੱਕੋ ਸਾਰ ਵਿਚਾਲੇ ਨਾ ਪਕਾਇਓ, ਸਾਈਡਾਂ ਤੋਂ ਕੱਚੇ ਨਹੀਂ ਰਹਿਣੇ ਚਾਹੀਦੇ। ਤਵਾ ਇੱਧਰ ਉੱਧਰ ਕਰਦੇ ਜਾਇਓ ਤੇ ਬਹੁਤ ਹੀ ਮਜ਼ੇਦਾਰ ਸੌਫਟ ਪੂੜੇ ਬਣ ਕੇ ਤਿਆਰ ਹੋਣਗੇ। ਜ਼ਿਆਦਾ ਗਾੜਾ ਘੋਲ ਨਾ ਪਾਇਓ, ਨਹੀਂ ਤਾਂ ਵਿੱਚੋਂ ਇਹ ਕੱਚੇ ਰਹਿ ਜਾਣਗੇ ਤੇ ਜਲਦੀ ਜਲਦੀ ਇਹ ਪੱਕਣੇ ਵੀ ਨਹੀਂ। ਪਤਲੇ ਪਤਲੇ ਸੌਫਟ ਸੌਫਟ ਪੂੜੇ ਤਿਆਰ ਕਰਿਓ, ਮਿੰਟਾਂ ਵਿੱਚ ਹੀ ਬਣ ਬਣ ਕੇ ਤਿਆਰ ਹੁੰਦੇ ਜਾਣਗੇ। ਉਸ ਤੋਂ ਬਾਅਦ ਜੀ ਨਾਲ ਹੀ ਆਪਣੀ ਖੀਰ ਸੀ, ਜਿਹਨੂੰ ਪੱਕਦੀ ਨੂੰ ਸਵਾ ਘੰਟੇ ਦੇ ਲਗਭਗ ਸਮਾਂ ਹੋ ਗਿਆ। ਤੇ ਜਿੰਨੇ ਤੁਸੀਂ ਚਾਵਲ ਲਏ ਹੈ ਓਨੀ ਤੁਸੀਂ ਖੰਡ ਇਹਦੇ ਵਿੱਚ ਜ਼ਰੂਰ ਪਾਉਣੀ ਹੈ। ਉਸ ਤੋਂ ਬਾਅਦ ਜੀ ਤੁਸੀਂ ਮਿਠਾਸ ਨੂੰ ਚੈੱਕ ਕਰ ਲਿਓ। ਬਾਕੀ ਇਹਦੇ ਵਿੱਚ ਆਪਾਂ ਡਰਾਈ ਫਰੂਟ, ਨਾਰੀਅਲ, ਜਿਹੜੀਆਂ ਵੀ ਚੀਜ਼ਾਂ ਤੁਹਾਨੂੰ ਪਸੰਦ ਹੋਈਆਂ ਆਪਾਂ ਪਹਿਲਾਂ ਪਾਤੀਆਂ ਸੀ, ਤੁਸੀਂ ਵੀ ਆਪਣੀ ਮਰਜ਼ੀ ਦੇ ਨਾਲ ਪਾ ਲਿਓ। ਖੀਰ ਪੂੜੇ ਆਪਣੇ ਬਣ ਕੇ ਤਿਆਰ ਹੈ। ਮੌਸਮ ਵੀ ਪੂਰਾ ਠੰਡਾ ਸੀ, ਬਣਾਉਣ ਵਿੱਚ ਵੀ ਬੜਾ ਮਜ਼ਾ ਆਇਆ। ਰੈਸਪੀ ਵਧੀਆ ਲੱਗੀ ਜਾਂਦੀ ਹੋਵੇ ਤਾਂ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਦੱਸਿਓ ਖੀਰ ਪੂੜੇ ਤੁਹਾਨੂੰ ਕਿਹੋ ਜਿਹੇ ਲੱਗੇ, ਵੀਡੀਓ ਨੂੰ ਕਿੱਥੋਂ ਕਿੱਥੋਂ ਦੇਖ ਰਹੇ ਹੋ, ਤੇ ਜਿਹੜੀਆਂ ਭੈਣਾਂ ਨੂੰ ਫੁੱਲ ਰੈਸਿਪੀ ਸਮਝ ਆ ਗਈ ਉਹ ਵੀ ਕਮੈਂਟ ਜ਼ਰੂਰ ਕਰਿਓ। YouTube ਤੇ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਕਿਹੋ ਜਿਹੀ ਲੱਗੀ ਜ਼ਰੂਰ ਦੱਸਿਓ। ਹੁਣ ਮੀਂਹ ਦੇ ਮੌਸਮ ਨੇ, ਤੁਸੀਂ ਵੀ ਇਸ ਤਰੀਕੇ ਨਾਲ ਸੌਫਟ ਜਿਹੇ ਪੂੜੇ ਬਣਾਓ, ਖਾਓ ਤੇ ਨਾਲੇ ਆਪਣੇ ਪਰਿਵਾਰ ਨੂੰ ਖਵਾਓ। ਮੇਰੀ ਪੂਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।